ਪਹਿਲਗਾਮ ਹਮਲੇ ਦਾ ਬਦਲਾ ਲੈਂਦੇ ਹੋਏ ਭਾਰਤ ਨੇ ਆਪਰੇਸ਼ਨ ਸਿੰਦੂਰ ਚਲਾਇਆ, ਜਿਸ ਤੋਂ ਬਾਅਦ ਪਾਕਿਸਤਾਨ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ, ਪਾਕਿਸਤਾਨ ਬੌਖਲਾਇਆ ਹੋਇਆ ਹੈ। ਜਿੱਥੇ ਪਾਕਿਸਤਾਨ ਦੇ ਵੱਲੋਂ ਪਹਿਲਾਂ ਮਿਸਾਈਲ ਤੇ ਡਰੋਨਸ ਦਾਗੇ ਜਾ ਰਹੇ ਸਨ, ਹੁਣ ਇਸ ਦੇ ਵਿਚਾਲੇ ਪਾਕਿਸਤਾਨ ਦੇ ਵੱਲੋਂ ਡਿਜੀਟਲ ਮੋਰਚਾ ਵੀ ਖੋਲ੍ਹ ਦਿੱਤਾ ਗਿਆ। ਹੁਣ ਸਿਰਫ ਇੱਕ ਕਲਿੱਕ ਦੇ ਨਾਲ ਤੁਹਾਡਾ ਕੰਪਿਊਟਰ ਜਾਂ ਫਿਰ ਫੋਨ ਜਿਹੜਾ ਹੈ ਉਹ ਦੁਸ਼ਮਣ ਦੇਸ਼ ਹੈਕ ਕਰ ਲਵੇਗਾ। ਮੀਡੀਆ ਰਿਪੋਰਟਸ ਦੇ ਮੁਤਾਬਕ ਹੁਣ ਪਾਕਿਸਤਾਨ ਜਿਹੜਾ ਹੈ ਉਹ ਹੈਕਿੰਗ ਦੇ ਉੱਤੇ ਉਤਰ ਆਇਆ ਹੈ। ਪਾਕਿਸਤਾਨ ਦੇ ਵੱਲੋਂ ਕੋਝੀਆਂ ਚਾਲਾਂ ਚੱਲੀਆਂ ਜਾ ਰਹੀਆਂ ਨੇ। ਮੀਡੀਆ ਰਿਪੋਰਟਸ ਦੇ ਮੁਤਾਬਕ ਪਾਕਿਸਤਾਨ ਦੀ ਆਈਐਸਆਈ ਤੇ ਸਾਈਬਰ ਵਿੰਗ ਜੋ ਹੈ ਉਹ ਉਸ ਦਾ ਹੱਥ ਹੈ ਇਸ ਦੇ ਪਿੱਛੇ, ਕਿ ਜੋ ਅਣਜਾਣ ਲਿੰਕਸ ਜਿਹੜੇ ਨੇ ਉਹ ਭੇਜੇ ਜਾ ਰਹੇ ਨੇ ਲੋਕਾਂ ਨੂੰ, ਤੇ ਜੇਕਰ ਕੋਈ ਵੀ ਉਸ ਨੂੰ ਕਲਿੱਕ ਕਰਦਾ ਤਾਂ ਉਸ ਦੇ ਨਾਲ ਉਹਨਾਂ ਦਾ ਪਰਸਨਲ ਡਾਟਾ, ਵੀਡੀਓਜ਼, ਫੋਟੋਜ਼ ਤੇ ਬੈਂਕ ਇਨਫੋਰਮੇਸ਼ਨ ਜਿਹੜੀ ਹੈ ਉਹ ਉਹ ਹੈਕ ਕੀਤੀ ਜਾ ਰਹੀ ਹੈ ਪਾਕਿਸਤਾਨ ਦੇ ਵੱਲੋਂ। ਦੱਸ ਦਈਏ ਕਿ ਕੁਝ ਫਾਈਲਸ ਦੇ ਨਾਮ ਸਾਹਮਣੇ ਆਏ ਨੇ। ਮੀਡੀਆ ਰਿਪੋਰਟਸ ਦੇ ਮੁਤਾਬਕ ਇਹ ਫਾਈਲਸ ਨੇ ਜਿਹੜੀਆਂ ਲੋਕਾਂ ਨੂੰ ਭੇਜੀਆਂ ਜਾ ਰਹੀਆਂ ਨੇ, ਤੇ ਜੇਕਰ ਤੁਹਾਨੂੰ ਵੀ ਕੋਈ ਅਣਜਾਣ ਫਾਈਲ ਤੁਹਾਡੇ ਫੋਨ ਤੇ ਆਉਂਦੀ ਹੈ, ਲਿੰਕ ਕਲਿੱਕ ਕਰਨ ਨੂੰ ਕਿਹਾ ਜਾਂਦਾ ਹੈ ਜਾਂ ਫਿਰ ਵੈਸੇ ਲਿੰਕ ਆਉਂਦਾ, ਤੇ ਅਕਸਰ ਲੋਕ ਉਸ ਨੂੰ ਓਪਨ ਕਰਕੇ ਦੇਖਣਾ ਚਾਹੁੰਦੇ ਨੇ ਕਿ ਹੋ ਜਾਂਦਾ ਕਿ ਕੀ ਸਾਨੂੰ ਕਿਸੇ ਨੇ ਫਾਰਵਰਡ ਕੀਤਾ ਹੈ ਜਾਂ ਕੀ ਕਿਸ ਦੇ ਵੱਲੋਂ ਕੀ ਲਿੰਕ ਆਇਆ ਤੇ ਵਿੱਚ ਕੋਈ ਮੈਸੇਜ ਜਾਂ ਫਿਰ ਕੋਈ ਵੀਡੀਓ ਅਜਿਹੀ ਤਾਂ ਨਹੀਂ ਹੈ ਜਿਹੜੀ ਉਹਨਾਂ ਨੂੰ ਦੇਖਣੀ ਚਾਹੀਦੀ ਹੈ। ਇਸ ਕਰਕੇ ਅਗਰ ਕੋਈ ਵੀ ਅਜਿਹਾ ਅਣਜਾਣ ਲਿੰਕ, ਅਜਿਹੀ ਫਾਰਮੈਟ ਕੋਈ ਵੀ ਫਾਈਲ ਆਉਂਦੀ ਹੈ ਤੁਹਾਨੂੰ, ਤੇ ਉਸ ਨੂੰ ਕਲਿੱਕ ਨਾ ਕੀਤਾ ਜਾਵੇ, ਉਸ ਨੂੰ ਨਾ ਖੋਲ੍ਹਿਆ ਜਾਵੇ। ਤੇ ਕਿਹੜੀਆਂ-ਕਿਹੜੀਆਂ ਫਾਈਲਸ ਨੇ, ਅੱਜ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿਨ੍ਹਾਂ ਜਿਹੜੀਆਂ ਤੁਹਾਨੂੰ ਆ ਸਕਦੇ ਨੇ, ਜਿਨ੍ਹਾਂ ਤੇ ਤੁਸੀਂ ਕਲਿੱਕ ਨਹੀਂ ਕਰਨਾ, ਜੋ ਤੁਹਾਡੇ ਲਈ ਹਾਨੀਕਾਰਕ ਹੋ ਸਕਦੀਆਂ ਨੇ। ਸਭ ਤੋਂ ਪਹਿਲਾਂ ਹੈ ਡਾਂਸ ਆਫ ਦਾ ਹਿਲੇਰੀ ਨਾਮ ਦੀ ਕੋਈ ਵੀ ਫਾਈਲ ਜਾਂ ਵੀਡੀਓ ਤੁਹਾਡੇ ਫੋਨ ਦੇ ਉੱਤੇ ਆ ਸਕਦੀ ਹੈ, ਜਿਸ ਨੂੰ ਤੁਸੀਂ ਬਿਲਕੁਲ ਵੀ ਓਪਨ ਨਹੀਂ ਕਰਨਾ, ਇਸ ਇਸ ਦੇ ਉੱਤੇ ਕਲਿੱਕ ਨਹੀਂ ਕਰਨਾ। ਨਾਲ ਹੀ ਡੋਟ ਈ ਐਕਸ ਈ ਫਾਰਮੈਟ 'ਚ ਵੀ ਕੋਈ ਅਣਜਾਣ ਫਾਈਲ ਤੁਹਾਨੂੰ ਭੇਜੀ ਜਾ ਸਕਦੀ ਹੈ, ਜਿਸ ਦੇ ਨਾਲ ਤੁਹਾਡਾ ਡਾਟਾ ਜਿਹੜਾ ਉਹ ਹੈਕ ਹੋ ਜਾਵੇਗਾ, ਤੁਹਾਡਾ ਫੋਨ ਜਾਂ ਫਿਰ ਕੰਪਿਊਟਰ ਜਿਹੜਾ ਉਸ ਨੂੰ ਹੈਕ ਕਰ ਲਿਆ ਜਾਵੇਗਾ। ਇਸ ਦੇ ਨਾਲ ਹੋਰ ਵੀ ਕੁਝ ਜਿਹੜੀਆਂ ਲਿੰਕਸ ਨੇ, ਹੋਰ ਵੀ ਕੁਝ ਜਿਹੜੀਆਂ ਫਾਈਲਸ ਨੇ, ਉਹ ਤੁਹਾਨੂੰ ਅਸੀਂ ਸਕਰੀਨ ਤੇ ਦਿਖਾ ਰਹੇ ਹਾਂ, ਜਿਨ੍ਹਾਂ ਦੇ ਉੱਤੇ ਕਲਿੱਕ ਨਹੀਂ ਕਰਨਾ, ਜੋ ਕਿ ਇੱਕ ਅਣਜਾਣ ਫਾਈਲ ਤੁਹਾਡੇ ਫੋਨ ਤੇ ਆ ਸਕਦੀ ਹੈ, ਅਣਜਾਣ ਨਾਮਾਂ ਤੋਂ ਆ ਸਕਦੀ ਹੈ, ਜਿਹਨੂੰ ਤੁਸੀਂ ਬਿਲਕੁਲ ਵੀ ਓਪਨ ਕਰਕੇ ਨਹੀਂ ਦੇਖਣਾ। ਦੱਸ ਦਈਏ ਕਿ ਇਸ ਦੇ ਨਾਲ ਨੁਕਸਾਨ ਕੀ ਹੋ ਸਕਦੇ ਨੇ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਜੇਕਰ ਤੁਸੀਂ ਇਹਨਾਂ ਲਿੰਕਸ ਦੇ ਉੱਤੇ ਕਲਿੱਕ ਕਰਦੇ ਹੋ ਜਾਂ ਫਿਰ ਕਿਸੇ ਵੀ ਫਾਈਲ ਨੂੰ ਓਪਨ ਕਰਦੇ ਹੋ ਤਾਂ ਤੁਹਾਡਾ ਕੀ ਨੁਕਸਾਨ ਹੋ ਸਕਦਾ। ਤੁਹਾਡੀਆਂ ਵੀਡੀਓਜ਼ ਤੇ ਜਿਹੜੀਆਂ ਫੋਟੋਜ਼ ਨੇ ਉਹ ਦੂਸਰੇ ਬੰਦੇ ਕੋਲ ਜਾ ਸਕਦੀਆਂ ਨੇ ਜਿਹੜਾ ਹੈਕ ਕਰਨਾ ਚਾਹੁੰਦਾ। ਤੁਹਾਡੀ ਬੈਂਕ ਇਨਫੋਰਮੇਸ਼ਨ ਜਿਹੜੀ ਉਹ ਜਾ ਸਕਦੀ ਹੈ। ਤੁਹਾਡੇ ਜੋ ਅੱਜ ਕੱਲ੍ਹ ਸਾਰਾ ਕੁਝ ਆਨਲਾਈਨ ਹੈ, ਬੈਂਕਸ ਦੇ ਵਿੱਚ ਵੀ ਕਾਫੀ ਸਾਰੀਆਂ ਐਪਸ ਹੁੰਦੀਆਂ ਨੇ ਹਰ ਇੱਕ ਬੈਂਕ ਦੀਆਂ, ਜਿਸ ਦੇ ਥਰੂ ਤੁਸੀਂ ਪੇਮੈਂਟਸ ਕਰਦੇ ਹੋ, ਤੇ ਉਹ ਸਾਰੀ ਇਨਫੋਰਮੇਸ਼ਨ ਅਗਲੇ ਬੰਦੇ ਦੇ ਕੋਲ ਜਾ ਸਕਦੀ ਹੋ, ਹੈਕ ਹੋ ਸਕਦੀ ਹੈ, ਤੇ ਹੋਰ ਵੀ ਤੁਹਾਡਾ ਪਰਸਨਲ ਡਾਟਾ ਜਿਹੜਾ ਪਰਸਨਲ ਇਨਫੋਰਮੇਸ਼ਨ ਹੈ ਉਹ ਹੈਕ ਕਰ ਲਈ ਜਾਵੇਗੀ ਦੂਸਰੇ, ਤਾਂ ਜਿਸ ਦੇ ਨਾਲ ਤੁਹਾਨੂੰ ਨਿਸ਼ਾਨਾ ਬਣਾ ਬਣਾਇਆ ਜਾਵੇਗਾ, ਤੁਹਾਨੂੰ ਨੁਕਸਾਨ ਪਹੁੰਚਾਇਆ ਜਾਵੇਗਾ, ਤੁਹਾਨੂੰ ਬਲੈਕਮੇਲ ਵੀ ਕੀਤਾ ਜਾ ਸਕਦਾ ਹੈ। ਦੱਸ ਦਈਏ ਕਿ ਜਿੱਥੇ ਭਾਰਤ ਸਰਹੱਦ ਦੇ ਉੱਤੇ ਡਟ ਕੇ ਮੁਕਾਬਲਾ ਪਾਕਿਸਤਾਨ ਦਾ ਕਰ ਰਿਹਾ, ਲਗਾਤਾਰ ਉਹਨਾਂ ਦੇ ਵੱਲੋਂ ਜੋ ਡਰੋਨਸ, ਮਿਸਾਈਲਸ, ਜੋ ਗੋਲੀਬਾਰੀ ਹੋ ਰਹੀ ਹੈ ਉਸ ਦਾ ਮੋੜਵਾਂ ਜਵਾਬ ਦੇ ਰਿਹਾ। ਇਸ ਦੇ ਨਾਲ ਹੀ ਜੇਕਰ ਕੋਈ ਸਾਈਬਰ ਵਿੰਗ ਦੇ ਵੱਲੋਂ, ਪਾਕਿਸਤਾਨ ਦੇ ਕਿਸੇ ਸਾਈਬਰ ਵਿੰਗ ਦੇ ਵੱਲੋਂ ਵੀ ਕੋਈ ਹਮਲਾ ਕੀਤਾ ਜਾਂਦਾ ਤੇ ਉਸ ਦਾ ਵੀ ਜਿਹੜਾ ਕੀ ਹੈ ਭਾਰਤ ਦੇ ਵੱਲੋਂ ਡਟ ਕੇ ਮੁਕਾਬਲਾ ਕਰਨ ਦੇ ਲਈ ਤਿਆਰੀ ਕੀਤੀ ਗਈ ਹੈ। ਦੱਸ ਦਈਏ ਕਿ Indian Computer Emergency Response Team ਜਿਹੜੀ ਹੈ ਉਹ ਇਸ ਵੇਲੇ ਤੁਹਾਡੀ ਸੁਰੱਖਿਆ ਦੇ ਲਈ ਪੂਰੀ ਅਲਰਟ ਹੈ ਕਿ ਜੇਕਰ ਕੋਈ ਵੀ ਸਾਈਬਰ ਅਟੈਕ ਪਾਕਿਸਤਾਨ ਦੇ ਵੱਲੋਂ ਜਾਂ ਕਿਸੇ ਵੱਲੋਂ ਵੀ ਕਿਸੇ ਵੀ ਤਰੀਕੇ ਦਾ ਕੀਤਾ ਜਾਂਦਾ ਹੈ ਤੇ ਉਹ ਤੁਹਾਡੀ ਸੁਰੱਖਿਆ ਕਰੇਗੀ। ਨਾਲ ਹੀ ਰੋ ਤੇ ਐਨਟੀਆਰਓ ਪੁਲਿਸ ਤੇ ਐਨਆਈਏ ਦੇ ਸਾਈਬਰ ਕ੍ਰਾਈਮ ਵਿੰਗ ਵੀ ਤੁਹਾਡੀ ਮਦਦ ਦੇ ਲਈ ਜਿਹੜੀ ਹੈ ਅਲਰਟ ਹੈ, ਚੁਕੰਨਾ ਹੈ। ਸੋ ਅਗਰ ਜੇਕਰ ਤੁਹਾਨੂੰ ਕੋਈ ਵੀ ਅਣਜਾਣ ਫਾਈਲ ਆਉਂਦੀ ਹੈ ਤੇ ਉਸ ਦੇ ਕੋਲੋਂ ਤੁਸੀਂ ਆਪਣਾ ਡਾਟਾ ਕਿਸ ਤਰੀਕੇ ਦੇ ਨਾਲ ਬਚਾਉਣਾ, ਕਿਸੇ ਵੀ ਅਣਜਾਣ ਫਾਈਲ ਜਾਂ ਲਿੰਕ ਦੇ ਉੱਤੇ ਕਲਿੱਕ ਨਾ ਕੀਤਾ ਜਾਵੇ।